ਅੱਜ ਮਾਹਿਲਪੁਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਲਜ਼ੀਜ਼ ਖਾਣਿਆਂ ਦਾ ਪ੍ਰਤੀਕ ਜਿਹੜਾ ਆ ਡੋਮਿਨਿਕ ਪੀਜ਼ਾ ਤੇ ਡੋਮਿਨਿਕ ਬਫੇ ਖੋਲ੍ਹਿਆ ਗਿਆ, ਜਿਹਦੇ ਵਿੱਚ ਹਰਪ੍ਰੀਤ ਸਿੰਘ ਤੇ ਪੰਕਜ ਦਾਸ ਵੱਲੋਂ ਸਾਂਝੇ ਤੌਰ ਤੇ ਖੋਲ੍ਹਿਆ ਗਿਆ। ਉਹਨਾਂ ਦਾ ਇਹ ਮੰਨਣਾ ਆ ਜਿਹਦਾ ਵੀ ਇਸ ਤਰ੍ਹਾਂ ਦੇ ਬਿਜ਼ਨਸ ਨੂੰ, ਇਸ ਤਰ੍ਹਾਂ ਦੇ ਕੰਮ ਨੂੰ ਕਮਰਸ਼ੀਅਲ ਤੌਰ ਤੇ ਜਿਹੜਾ ਰੱਖਣ ਲਈ ਜਿਹੜਾ ਲੋਕਾਂ ਦੇ ਵਿੱਚ ਇੱਕ ਬਹੁਤ ਵਧੀਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਜੰਕ ਫੂਡਸ ਤੇ ਕਈ ਤਰ੍ਹਾਂ ਦੇ ਟਿੱਪਣੀ ਕਰਦੇ ਆ, ਪਰ ਇਹਨਾਂ ਨੇ ਇੱਕ ਤਹੱਈਆ ਕੀਤਾ ਵੀ ਅਸੀਂ ਇਸ ਬਫੇ ਤੇ ਇਸ ਦੇ ਪੀਜ਼ਾ ਦੇ ਵਿੱਚ, ਪੀਜ਼ਾ ਹੱਟ ਦੇ ਵਿੱਚ ਲੋਕਾਂ ਨੂੰ, ਜਿਹੜੇ ਇਲਾਕੇ ਦੇ ਲੋਕ ਆ, ਉਹਨਾਂ ਨੂੰ ਵਧੀਆ ਕੁਆਲਿਟੀ ਦੀ ਹਰ ਚੀਜ਼ ਪ੍ਰੋਵਾਈਡ ਕਰਵਾਵਾਂਗੇ। ਔਰ ਵੱਡੀ ਗੱਲ ਇਹ ਹੈ ਵੀ ਅੱਜ ਇਸ ਦੇ ਉਦਘਾਟਨ ਇੱਕ ਛੋਟੀ ਗੁੜੀਆ ਤੋਂ ਕਰਵਾਇਆ ਗਿਆ, ਜਿਹਦੇ ਤਹਿਤ ਉਹਨਾਂ ਨੇ ਦੱਸਿਆ ਵੀ ਇਹ ਜਿਹੜੀ ਸ਼ੁਰੂਆਤ ਹੈ, ਇਹ ਇੱਕ ਕੰਜਕ ਦੇ ਹੱਥੋਂ ਕਰਵਾਈ ਗਈ, ਇਸ ਲਈ ਕਰਵਾਈ ਗਈ ਆ ਵੀ ਇੱਥੇ ਬਿਲਕੁਲ ਇਮਾਨਦਾਰੀ ਨਾਲ, ਓਨੈਸਟੀ ਨਾਲ ਸਭ ਲੋਕਾਂ ਨੂੰ ਵਧੀਆ ਤੇ ਸਾਫ਼ ਸੁਥਰਾ ਭੋਜਨ ਜਾਂ ਹੋਰ ਜਿਹੜੀ ਚੀਜ਼ ਆ ਉਹ ਮੁਹੱਈਆ ਕਰਵਾਈ ਜਾਏਗੀ। ਸੋ ਅਸੀਂ ਵੀ ਪ੍ਰਯਾਸ ਕਰਾਂਗੇ, ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਅਪੀਲ ਕਰਾਂਗੇ ਵੀ ਜਦੋਂ ਵੀ ਇਸ ਪੀਜ਼ਾ ਤੇ ਜਾਂ ਮਾਹਿਲਪੁਰ ਤੋਂ ਚੰਡੀਗੜ੍ਹ ਜਾ ਰਹੇ ਹੋ ਤੇ ਕਿਸੇ ਵੀ ਹੁਸ਼ਿਆਰਪੁਰ ਤੋਂ ਜਾ ਰਹੇ ਹੋ ਤਾਂ ਮਾਹਿਲਪੁਰ ਦੇ ਵਿੱਚ ਤਕਰੀਬਨ ਇੱਕ ਕਿਲੋਮੀਟਰ ਮਾਹਿਲਪੁਰ ਤੋਂ ਬੱਸ ਅੱਡੇ ਤੋਂ ਜਿਹੜਾ ਸਾਈਡ ਤੇ ਹੈ, ਤੇ ਤੁਸੀਂ ਇੱਥੇ ਜ਼ਰੂਰ ਆਓ। ਇਹਨਾਂ ਲਜ਼ੀਜ਼ ਚੀਜ਼ਾਂ ਦਾ ਜਿਹੜਾ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਨੰਦ ਮਾਣੋ। ਦਾ ਭਾਰਤ ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ।